ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਇਹ ਹੈਗੇ ਨੇ ਜੀ ਸਾਰੇ ਬਹੁਤ ਜ਼ਿਆਦਾ ਡਿਮਾਂਡਡ ਪੀਸ ਨੇ। ਪਿਛਲੇ ਸਾਲ ਵੀ ਮੈਂ ਵੀਡੀਓ ਪਾਈ ਸੀਗੀ ਤੇ ਮੇਰੇ ਖੁਦ ਦੇ ਵੀ ਇਹ ਵਾਲਾ ਸੂਟ ਪਾਇਆ ਹੋਇਆ ਹੁੰਦਾ। ਸਟੱਫ ਇੰਨਾ ਕੁ ਜ਼ਿਆਦਾ ਫਾਈਨ ਆ। ਬੰਬੇ ਬ੍ਰਾਂਡ ਦੀ ਕਾਟਨ ਹੈ ਜੀ, ਇਹ ਬੰਬੇ ਦੀ ਕਾਟਨ ਆ ਤੇ ਟ੍ਰਿਸਟਾ ਬ੍ਰਾਂਡ ਰਹੇਗਾ ਇਹਨਾਂ ਦਾ। ਬਹੁਤ ਸੋਹਣਾ ਸਟੱਫ ਹੈ ਸਾਰਿਆਂ ਦਾ। ਪ੍ਰਾਈਸ ਰਹੂਗਾ ਜੀ ਅੱਜ ਦੀ ਸਾਰੀ ਵੀਡੀਓ ਦਾ 3200। ਸੂਟ ਤੁਹਾਨੂੰ ਦੇਖਦੇ ਹੀ ਪਸੰਦ ਆਉਣ ਵਾਲੇ ਨੇ ਪ੍ਰਿੰਟ ਇਹਨਾਂ ਦੇ। ਪਹਿਲਾਂ ਵੀ ਕਾਫੀ ਸਾਰੀ ਕੁਆਂਟੀਟੀ 'ਚ ਅਸੀਂ ਇਹ ਵਾਲਾ ਸਟਾਕ ਚੱਕਿਆ ਸੀ। ਅੱਜ ਅਸੀਂ ਪਹਿਲਾਂ ਹੀ ਕਾਫੀ ਸਾਰੇ ਸੂਟ ਇਹਨਾਂ ਦੇ ਚੱਕ ਲਏ ਨੇ। ਜਿੰਨੇ ਇੱਕ ਇੱਕ ਦੇਖਦੇ ਆ, ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਇਹ ਡਬਲ ਮਿਲ ਜਾਣਗੇ ਸਾਰੇ ਸੂਟ। ਬਾਕੀ ਦੇਖਦੇ ਹਾਂ ਜੀ ਕਿੱਦਾਂ ਡਿਮਾਂਡ ਰਹਿੰਦੀ, ਉਹ ਨੈਕਸਟ ਆਪਾਂ ਲਿਆਂਦੇ ਰਹਾਂਗੇ ਜੀ। ਮਤਲਬ ਸਟੱਫ ਇੰਨਾ ਫਾਈਨ ਆ, ਜਿਹੜਾ ਸੂਟ ਮੈਂ ਸਟਿਚ ਕੀਤਾ ਹੋਇਆ, ਮੈਂ ਸ਼ਰਟ ਦੇ ਨੀਚੇ ਲਾਈਨਿੰਗ ਨਹੀਂ ਲਗਾਈ ਹੋਈ। ਜਿਹੜੇ ਇਹਨਾਂ ਦੇ ਨਾਲ ਸਭ ਦੇ ਨਾਲ ਚਿਕਨ ਦੇ ਵਾਈਟ ਪਲਾਜ਼ੋ ਹੋਣਗੇ ਤੇ ਸਿਰਫ ਤਾਂ ਕਰਕੇ ਚਿਕਨ ਦੇ ਪਲਾਜ਼ੋ ਨੀਚੇ ਮੈਂ ਲਾਈਨਿੰਗ ਲਗਾਈ ਹੈ ਕਿ ਵਾਈਟ ਸਟੱਫ ਹੈ ਇਹ, ਆਫ ਵਾਈਟ ਤਾਂ ਸੀ ਥਰੂ ਨਾ ਹੋਵੇ। ਮੈਂ ਸੀ ਥਰੂ ਕੱਪੜਾ ਪਾਉਂਦੀ ਨਹੀਂ, ਜਿੱਦਾਂ ਵੀ ਸੀ ਥਰੂ ਹੋਣ ਕਰਕੇ ਮੈਂ ਸਿਰਫ ਪਲਾਜ਼ੋ ਨੀਚੇ ਆਪਣੇ ਨੀਚੇ ਲਾਈਨਿੰਗ ਲਗਵਾਈ ਹੋਈ ਹੈ, ਸ਼ਰਟ ਨੀਚੇ ਨਹੀਂ ਲਗਵਾਈ ਹੋਈ। ਬਹੁਤ ਸੋਹਣਾ ਸਟੱਫ ਆ ਤੇ ਸਭ ਨੂੰ ਪਸੰਦ ਆਉਣੇ ਵਾਲਾ। ਮੇਨ ਗੱਲ ਇੱਕ ਹੋਰ ਦੱਸ ਦੇਵਾਂ ਜੀ, ਇਹ ਹੈਗੀ ਆ ਬੰਬੇ ਦੀ ਕਾਟਨ ਤੇ ਲੀਲਨ ਕਾਟਨ ਤੇ ਆ ਪਿਓਰ ਦੇ ਉੱਪਰ ਇਹ ਸੂਟ। ਸੇਮ ਦੇ ਵਿੱਚ ਸਾਡੇ ਕੋਲ ਕਾਪੀ ਹੈਗੀ ਹੈ ਇਹਨਾਂ ਸੂਟਾਂ ਦੀ। ਮਤਲਬ ਉਹ ਸੂਟ ਤੁਹਾਨੂੰ ਪਏਗਾ ਤਕਰੀਬਨ 2000, 2200 ਦੇ ਲਗਭਗ ਸੂਟ ਪਏਗਾ ਉਹ। ਉਹ ਵੀ ਮੈਂ ਆਰਡਰ ਕੀਤੀ ਆ ਕਿਉਂਕਿ ਹਰ ਇੱਕ ਨੂੰ ਡਿਮਾਂਡ ਦੇ ਅਕੋਰਡਿੰਗ ਸੂਟ ਲੈਣੇ ਪੈਂਦੇ ਆ ਸਾਨੂੰ, ਬਾਏ ਕਰਨੇ ਪੈਂਦੇ ਆ। ਪਰ ਇਹਨਾਂ ਸੂਟਾਂ ਦੀ ਉਹ ਕਾਪੀ ਹੋਣਗੇ, ਉਹ ਹੋਣਗੇ ਜੀ ਨਾਰਮਲ ਕੈਮਰਿਕ ਕਾਟਨ ਦੇ ਉੱਪਰ। ਇਹਨਾਂ ਸੂਟਾਂ ਦਾ ਸਟੱਫ ਤੁਹਾਨੂੰ ਬਹੁਤ ਪਸੰਦ ਆਏਗਾ, ਜਿੱਦਾਂ ਮਰਜ਼ੀ ਤੁਸੀਂ ਮਸ਼ੀਨ 'ਚ ਵਾਸ਼ ਕਰੀ ਜਾਓ। ਇਹ ਪਹਿਲੀ ਵਾਰ ਤਾਂ ਕੋਈ ਸੇਲ ਨਹੀਂ ਕਰਨੀ। ਇਹ ਵਾਲੇ ਸੂਟ ਨੇ ਜਿਹੜੇ, ਤਾਂ ਤਕਰੀਬਨ ਸਭ ਨੂੰ ਪਤਾ ਹੀ ਆ ਇਹਨਾਂ ਸੂਟਾਂ ਬਾਰੇ। ਬਹੁਤ ਜ਼ਿਆਦਾ ਸੂਟ ਅਸੀਂ ਪਿਛਲੇ ਗੇੜੇ ਸੇਲ ਕੀਤੇ ਆ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਸਭ ਦਾ ਨੈਕ ਬਣਿਆ ਹੋਇਆ, ਠੀਕ ਹੈ ਜੀ। ਇੱਥੇ ਤੋਂ ਆਪਣੀ ਨੈਕ ਦੀ ਕਟਿੰਗ ਹੋ ਜਾਏਗੀ, ਇਹ ਸਾਰਾ ਨੀਚੇ ਆ ਜਾਏਗਾ ਪੈਚ। ਇਹ ਦੇਖ ਲਓ ਜੀ, ਇਹਦਾ ਡਿਜੀਟਲ ਪ੍ਰਿੰਟ ਬਹੁਤ ਸੋਹਣਾ, ਪ੍ਰਿੰਟਿੰਗ ਬਹੁਤ ਪਿਆਰੀ ਆ। ਸਟੱਫ ਦੇ ਨੀਚੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ। ਮੈਂ ਤਾਂ ਸ਼ਰਟ ਨੀਚੇ ਲਗਾਈ ਨਹੀਂ ਹੋਈ ਕਿਉਂਕਿ ਗਰਮੀ ਦੇ ਵਿੱਚ ਕਈ ਵਾਰੀ, ਵੈਸੇ ਮੈਂ ਲਾਈਨਿੰਗ ਤੋਂ ਵਿਦਆਊਟ ਪਾਉਂਦੀ ਨਹੀਂ ਕੋਈ ਵੀ ਸੂਟ, ਪਰ ਕਿਸੇ ਕਿਸੇ ਸਟੱਫ ਦਾ ਹੋ ਜਾਂਦਾ ਕਿ ਚੱਲ ਜੇਗਾ ਤਾਂ ਰਹਿਣ ਦਿਓ ਲਾਈਨਿੰਗ ਲਗਾਉਣ ਨੂੰ। ਇਹ ਬਣੇ ਹੋਏ ਆ ਜੀ ਘੇਰੇ ਸਾਰੇ ਸੂਟਾਂ ਦੇ, ਠੀਕ ਹੈ। ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ। ਲੈਂਥ ਦੇ ਅਕੋਰਡਿੰਗ ਤੁਸੀਂ ਜਿਹੜਾ ਇਹ ਵਾਲੀ ਪੈਚ ਆ, ਇਹਨੂੰ ਉਤਾਰ ਕੇ ਉੱਪਰ ਕਰ ਸਕਦੇ ਹੋ, ਠੀਕ ਹੈ। ਸਿਲਾਈ ਦਿੱਤੀ ਹੋਈ ਆ, ਇਹਨੂੰ ਉਤਾਰ ਕੇ ਉੱਪਰ ਕਰ ਸਕਦੇ ਹੋ। ਇਹ ਹੈਗੀ ਜੀ ਸ਼ਰਟ ਇੱਕ, ਮੈਂ ਤੁਹਾਨੂੰ ਕਾਫੀ ਜ਼ਿਆਦਾ ਡੀਪਲੀ ਦੱਸਤਾ।
ਤ੍ਰਿਸ਼ਟਾ ਬ੍ਰਾਂਡ ਆਏਗਾ ਜੀ ਤੇ ਨਾਲ ਬੰਬੇ ਦੀ ਕਾਟਨ ਇਹ ਪਿਓਰ ਜਿਹੜਾ ਇਹਨਾਂ ਦਾ ਸਟੱਫ ਆ। ਇਹ ਹੈਗੇ ਨੇ ਇਹਨਾਂ ਦੇ ਨਾਲ, ਚਾਹੇ ਤੁਸੀਂ ਸਲਵਾਰਾਂ ਬਣਾ ਸਕਦੇ ਹੋ ਇੱਦਾਂ ਚਿਕਨ ਦੇ ਵਰਕ ਵਾਲੇ, ਇਹਨਾਂ ਦਾ ਸਟੱਫ ਦਿੱਤਾ ਹੋਇਆ, ਚਾਹੇ ਪਲਾਜ਼ੋ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ ਤੁਸੀਂ ਇਹਨਾਂ ਦੇ ਨਾਲ ਕੀ ਬਣਾਉਣਾ। 2.5-2.5 ਮੀਟਰ ਦੇ ਹੈਗੇ ਨੇ ਜੀ ਇਹ ਤੇ ਨਾਲ ਤੁਹਾਨੂੰ ਇਹ ਪਿਓਰ ਵਾਲੀ ਕਾਟਨ ਦੇ, ਬੰਬੇ ਕਾਟਨ ਦੇ ਮਿਲਣਗੇ ਦੁਪੱਟੇ। ਦੁਪੱਟਾ ਲੰਮਾ ਚੌੜਾ ਪਿਓਰ ਕਾਟਨ ਦੇ ਉੱਪਰ, ਜਿਹਨੂੰ ਮਲ ਕਾਟਨ ਦਾ ਦੁਪੱਟਾ ਕਹਿ ਦਿੰਦੇ ਆ, ਕੁਛ ਉੱਦਾਂ ਦੇ ਨੇ। ਸਾਰੇ ਦੁਪੱਟੇ 'ਚ ਚਿਕਨ ਵਰਕ ਰਹੇਗਾ ਤੇ ਪਲੱਸ ਪੇਸਟਿੰਗ ਤੁਸੀਂ ਖੁਦ ਦੇਖ ਸਕਦੇ ਹੋ ਕਿੰਨੀ ਸੋਹਣੀ ਕੀਤੀ ਹੋਈ ਆ ਸੂਟ ਨਾਲ ਦੀ। ਇਹ ਹੋ ਗਿਆ ਇੱਕ ਸੂਟ ਤੇ ਪ੍ਰਾਈਸ ਹੈਗਾ ਜੀ 3200, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੇਮ ਦੇ ਵਿੱਚ ਹੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗਾ ਜੀ ਸੇਮ ਕਲਰ ਡਿਜ਼ਾਈਨ ਡਿਟੋ ਤੇ ਸੇਮ ਹੀ ਡਿਜ਼ਾਈਨ ਤੁਹਾਨੂੰ ਸੈਕਿੰਡ ਕਲਰ ਮਿਲ ਜਾਏਗਾ। ਇਹ ਹੈਗਾ ਥੋੜ੍ਹਾ ਜਿਹਾ ਪਰਪਲਿਸ਼ ਜਿਹਾ ਸ਼ੇਡ ਆ, ਠੀਕ ਹੈ। ਪ੍ਰਿੰਟ ਤੁਸੀਂ ਦੇਖ ਲਓ, ਫੁੱਲ ਖਿੜ ਖਿੜ ਕੇ ਆ ਰਹੇ ਨੇ, ਬਹੁਤ ਸੋਹਣੇ। ਪਿਓਰ ਕਾਟਨ ਦੇ ਨੇ ਜਿਹੜੇ ਇਹਨਾਂ ਦੇ ਨਾਲ ਬਾਟਮ ਹੈ ਜੀ, ਪਿਓਰ ਕਾਟਨ। ਤੇ ਇੱਕ ਤੁਹਾਨੂੰ ਸੇਮ ਹੀ ਡਿਜ਼ਾਈਨ 'ਚ ਮਿਲ ਜਾਏਗਾ ਬਲੈਕ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ, ਠੀਕ ਹੈ ਜੀ। ਬਹੁਤ ਸੋਹਣੇ ਟਸਲਸ ਲੱਗੇ ਹੋਏ ਆ, ਥੋੜ੍ਹਾ ਜਿਹਾ ਚੇਂਜ ਹੋ ਕੇ ਆ ਜਾਂਦਾ, ਪਹਿਲਾਂ ਟਸਲਸ ਇਹ ਵਾਲਾ ਨਹੀਂ ਸੀ ਹੁੰਦਾ। ਤੇ ਹੈਂਡਮੇਡ ਲੇਸ ਲੱਗੀ ਹੋਈ ਆ, ਬਟਨ ਵੀ ਪੂਰੇ ਵਧੀਆ ਲੱਗੇ ਹੋਏ ਨੇ ਇਹਨਾਂ ਨੂੰ। ਜੇ ਆਪਾਂ ਨਾਰਮਲੀ ਬਟਨ ਲੈਣ ਜਾਂਦੇ ਹਾਂ ਤਾਂ 25 ਰੁਪੀਸ ਦਾ ਇੱਕ ਬਟਨ ਮਿਲਦਾ ਜੀ ਪਰਲਸ ਵਾਲਾ। ਇੱਦਾਂ ਦੇ ਮਤਲਬ ਜੋ ਵੀ ਲੱਗਿਆ ਹੋਇਆ ਸਾਰਾ ਬੈਸਟ ਲੱਗਿਆ ਹੋਇਆ, ਠੀਕ ਹੈ। ਤੇ ਇੱਕ ਤੁਹਾਨੂੰ ਕਲਰ ਇਹਨਾਂ ਦੇ ਵਿੱਚ ਇਹ ਮਿਲ ਜਾਏਗਾ, ਬਿਲਕੁਲ ਲਾਈਟ ਲੈਮਨ ਜਿਹਾ ਸ਼ੇਡ ਆ, ਬਹੁਤ ਸੋਹਣਾ। ਪ੍ਰਾਈਸ ਹੈਗਾ ਜੀ ਸਾਰੀ ਵੀਡੀਓ ਦਾ 3200, 3200 ਦਾ ਸੂਟ ਆ, ਜਿਹੜਾ ਮਰਜ਼ੀ ਲੈ ਸਕਦੇ ਹੋ। ਇਹ ਸਾਰੀ ਮੈਂ ਤੁਹਾਨੂੰ ਇੱਕ ਹੀ ਡਿਜ਼ਾਈਨ ਦੇ ਵਿੱਚ ਕਲਰ ਦੇ ਰਹੀ ਹਾਂ ਹਲੇ ਇਸ ਟਾਈਮ। ਇਹ ਨਾ ਦੋਨਾਂ ਸੂਟਾਂ ਦੇ ਵਿੱਚ ਸਿਰਫ 19-20 ਦਾ ਫਰਕ ਹੈ। ਇਹ ਹੈਗਾ ਥੋੜਾ ਲੈਮਨ ਟੋਨ ਦੇ ਉੱਪਰ ਤੇ ਇਹ ਹੈਗਾ ਥੋੜਾ ਯੈਲੋਇਸ਼ ਮਸਟਰਡ ਦੇ ਉੱਪਰ, ਠੀਕ ਹੈ ਜੀ। ਦੇਖੋ ਸੇਮ ਹੈ ਸਾਰਾ, ਵਿੱਚ ਜਿਹੜਾ ਕਲਰ ਫਲਾਰ ਦਾ ਕਲਰ ਉਹ ਵੀ ਸੇਮ ਹੈ ਸਾਰਾ, ਜ਼ਮੀਨ ਦੇ ਕਲਰ ਦਾ ਫਰਕ ਪੈ ਜਾਏਗਾ। ਇਹ ਥੋੜਾ ਲਾਈਟ ਦੇ ਵਿੱਚ ਆ, ਇਹ ਥੋੜਾ ਡਾਰਕ ਦੇ ਵਿੱਚ ਆ ਜੀ, ਠੀਕ ਹੈ ਜੀ। ਇੱਕ ਤੁਹਾਨੂੰ ਸੇਮ ਹੀ ਜਿਹੜਾ ਇਹ ਵਾਲਾ ਕਲਰ ਖੋਲਿਆ ਮਸਟਰਡ, ਇਹਦੇ ਵਿੱਚ ਇੱਕ ਸੂਟ ਹੋਰ ਮਿਲ ਜਾਏਗਾ। ਤੁਸੀਂ ਸੇਮ ਸੇਮ ਪਾਣਾ ਚਾਹੁੰਦੇ ਹੋ, ਸੇਮ ਸੇਮ ਪਾ ਸਕਦੇ ਹੋ। ਤੇ ਇੱਕ ਸੂਟ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ ਇਹ ਵਾਲਾ ਕਲਰ ਮਿਲ ਜਾਏਗਾ, ਬਹੁਤ ਸੋਹਣਾ ਸ਼ੇਡ ਹੈ ਵੀ, ਬਹੁਤ ਪਿਆਰਾ ਜਿਹਾ ਕਲਰ ਆ।
ਠੀਕ ਹੈ ਜੀ, ਇਹ ਹੈਗੇ ਨੇ ਸਾਰੇ ਇਸ ਡਿਜ਼ਾਈਨ ਦੇ ਸੂਟ। ਪਲਾਜ਼ੋ ਸਭ ਦੇ ਨਾਲ, ਪੈਂਟਾਂ, ਸਲਵਾਰਾਂ ਜੋ ਵੀ ਹੈ ਉਹ ਆਫ ਵਾਈਟ ਕਲਰ ਤੇ ਰਹਿਣਗੇ। ਦੁਪੱਟੇ ਚਿਕਨ ਦੇ ਪਿਓਰ ਕਾਟਨ ਦੇ ਰਹਿਣਗੇ ਜੀ, ਪਿਓਰ ਕਾਟਨ ਦੇ ਸੂਟ ਆ। ਮੇਰੇ ਖਿਆਲ 'ਚ ਜਿਹੜਾ ਇਹ ਹੁਣ ਸਟੱਫ ਆ ਗਏ ਇਹਨਾਂ ਦੇ ਨਾਲ, ਇਹਦੇ ਨੀਚੇ ਤਾਂ ਜ਼ਰੂਰਤ ਤਾਂ ਹੋਏਗੀ ਨਹੀਂ ਲਗਾਉਣ ਦੀ ਲਾਈਨਿੰਗ। ਆ ਦੇਖੋ, ਇਹ ਸਿਰਫ ਇਸ ਕਰਕੇ ਇਹਨੂੰ ਤੁਸੀਂ ਵਾਸ਼ ਕਰੋਗੇ ਨਾ, ਥਿਕ ਹੋ ਜਾਏਗਾ ਧੋਣ ਦੇ ਨਾਲ। ਪਿਓਰ ਕਾਟਨ ਇਹ ਮੈਂ ਤਾਂ ਤਾਂ ਹੀ ਲਗਾਈ ਸੀਗੀ ਲਾਈਨਿੰਗ ਇਹਦੇ ਨੀਚੇ ਕਿ ਸਿਰਫ ਸੀ ਥਰੂ ਹੋਣ ਕਰਕੇ, ਵਾਈਟ ਸ਼ੇਡ ਆ, ਤਾਂ ਕਰਕੇ ਇਹਨਾਂ ਦੇ ਨੀਚੇ ਲਾਈਨਿੰਗ ਲਗਾਉਣੀ ਪੈਂਦੀ ਆ। ਸ਼ਰਟ ਨੂੰ ਕੋਈ ਜ਼ਰੂਰਤ ਨਹੀਂ ਹੈ, ਵਿਦਆਊਟ ਲਾਈਨਿੰਗ ਬਣਾਓ ਸੂਟ ਤੁਸੀਂ, ਬਾਕੀ ਤੁਹਾਡੀ ਚੁਆਇਸ ਆ। ਲਾਈਨਿੰਗ ਲਗਾਓਗੇ ਤਾਂ ਹੋਰ ਵੀ ਗ੍ਰੇਸ ਆ ਜਾਂਦੀ ਹੈ ਪ੍ਰੈਸ ਤੋਂ ਬਾਅਦ। ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਸਾਰੇ ਹੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਰੀਮ ਕਲਰ ਦੀ ਇਹਨਾਂ ਦੀਆਂ ਬਾਟਮਾਂ ਮਿਲਣਗੀਆਂ ਤੇ ਕਰੀਮ ਕਲਰ ਦੇ ਹੀ ਦੁਪੱਟੇ, ਸਿਰਫ ਸ਼ਰਟਾਂ ਦੇ ਕਲਰ ਚੇਂਜ ਹੋ ਜਾਣਗੇ। ਠੀਕ ਹੈ ਜੀ, ਦੁਪੱਟੇ ਸੇਮ ਨੇ, ਪਿਓਰ ਮਲ ਦੇ ਦੁਪੱਟੇ ਨੇ ਜੀ, ਮਲ ਕਾਟਨ ਦੇ ਵਿੱਚ। ਤੇ ਇਹ ਇੱਕੋ ਹੀ ਡਿਜ਼ਾਈਨ ਆ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ। ਇਹਨੂੰ ਥੋੜ੍ਹਾ ਜਿਹਾ ਸੈਂਟਰ ਪੈਨਲ ਦੇ ਨਾਲ ਲੇਸਿਸ ਦੇ ਕੇ ਬਹੁਤ ਸੋਹਣਾ ਸੂਟ ਬਣਾਇਆ ਹੋਇਆ। 3200 ਪ੍ਰਾਈਸ ਆ ਅੱਜ ਦੀ ਸਾਰੀ ਵੀਡੀਓ ਦਾ। ਮਤਲਬ ਕਿ ਸੂਟ ਤੁਹਾਡਾ ਇਹ 2-3 ਸਾਲ ਕਿਤੇ ਨਹੀਂ ਜਾਂਦਾ, ਅਗਰ ਤੁਸੀਂ ਜੀ ਪਾ ਕੇ ਪੂਰਾ ਜੀ ਲਾ ਕੇ ਇਹਨਾਂ ਸੂਟਾਂ ਨੂੰ ਪਾਉਂਦੇ ਵੀ ਹੋ। ਕਈ ਵਾਰੀ ਆਪਣਾ ਮਾਈਂਡ ਵੀ ਚੇਂਜ ਹੋ ਜਾਂਦਾ ਸੂਟ ਪਾਉਣ ਤੋਂ, ਛੱਡੋ ਹੀ ਨਹੀਂ ਪਾਉਣਾ, ਜਾਂ ਸਟੱਫ ਹੀ ਖਰਾਬ ਹੋ ਜਾਂਦਾ। ਇੱਦਾਂ ਦਾ ਕੁਛ ਵੀ ਨਹੀਂ ਹੋਏਗਾ ਇਹਨਾਂ ਦੇ ਵਿੱਚ, ਕਿਉਂਕਿ ਯੂਜ਼ ਕੀਤਾ ਹੋਇਆ ਕੱਪੜਾ ਇਹ। ਨੈਕਸਟ ਡਿਜ਼ਾਈਨ ਦੇਖੋ ਜੀ, ਨੈਕਸਟ ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣਾ ਪਰਪਲ ਕਲਰ। ਕੋਈ ਕੋਈ ਸੂਟ ਤੁਹਾਨੂੰ ਫੁੱਲ ਲਾਈਨਿੰਗ ਵੀ ਬਣਾਉਣਾ ਪੈ ਸਕਦਾ, ਜਿੱਦਾਂ ਇਹਦੇ ਸਟੱਫ ਦਾ ਥੋੜ੍ਹਾ ਜਿਹਾ ਫਰਕ ਆ ਗਿਆ, ਹਲਕਾ ਜਿਹਾ ਫਰਕ ਹੈ। ਇਹਦੇ ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ। ਜਿਹੜਾ ਇਹ ਵਾਲਾ ਇੱਕੋ ਹੀ ਸੂਟ ਆਇਆ ਹਾਲੇ ਤੱਕ, ਜੇ ਕੋਈ ਹੋਰ ਆ ਗਿਆ ਤਾਂ ਮੈਂ ਉਹਦੇ ਬਾਰੇ ਵੀ ਦੱਸਾਂਗੀ। ਠੀਕ ਹੈ ਜੀ।
ਬੰਬੇ ਦੀ ਕਾਟਨ ਬਹੁਤ ਵਧੀਆ, ਮਤਲਬ ਕਿ ਜਿਹੜਾ ਇਹ ਵਾਲਾ ਮਟੀਰੀਅਲ ਆ, ਬਹੁਤ ਸੋਹਣਾ ਮਟੀਰੀਅਲ ਆ। ਘੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਦੇਖੋ। ਸਲਵਾਰ, ਦੁਪੱਟਾ ਤੇ ਨੈਕਸਟ ਬਹੁਤ ਸੋਹਣਾ ਜਿਹਾ ਸ਼ੇਡ ਆਇਆ। ਕਲਰ ਬਹੁਤ ਸੋਹਣਾ, ਪਿਸਤਾ ਜਿਹਾ ਸ਼ੇਡ ਆ। ਦੇਖੋ ਜੀ ਕਲਰ, ਇੱਕ ਤੋਂ ਇੱਕ ਕਲਰ ਨੇ, ਪਿਓਰ ਕਾਟਨ ਦੇ ਸੂਟ। ਇਹਦੇ ਵਿੱਚ ਤੁਹਾਨੂੰ ਇੱਕ ਇਹ ਸੀ ਫਰੋਜ਼ੀ ਜਿਹਾ ਸ਼ੇਡ ਮਿਲ ਜਾਏਗਾ, ਠੀਕ ਹੈ। ਨੀਚੇ ਥੋੜ੍ਹਾ ਜਿਹਾ ਪੈਰਟ ਜਿਹੀ ਟੋਨ ਤੇ ਆ ਜਾਂਦਾ, ਪਿਸਤਾ ਪੈਰਟ ਜਿਹਾ। ਉੱਪਰ ਵਾਲਾ ਸੂਟ ਸੀ ਗ੍ਰੀਨ ਤੇ ਆ ਜਾਏਗਾ। ਨੈਕਸਟ ਡਿਜ਼ਾਈਨ ਦਿੰਨੇ ਆ ਜੀ। ਡਿਜ਼ਾਈਨਿੰਗ ਤਾਂ ਬਹੁਤ ਪਿਆਰੀ ਆ। 3200 ਦਾ ਸੂਟ ਆ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ ਤੁਸੀਂ। ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੀ। ਦੇਖੋ ਡਿਜ਼ਾਈਨ, ਡਿਜ਼ਾਈਨਿੰਗ ਦੇਖੋ, ਪ੍ਰਿੰਟਿੰਗ ਬਹੁਤ ਸੋਹਣਾ ਪ੍ਰਿੰਟ ਆ। ਦੁਪੱਟਾ ਤੇ ਹੈਗੀ ਸਲਵਾਰ ਇਸ ਤੇ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਨੈਕਸਟ ਪ੍ਰਿੰਟ ਬਹੁਤ ਪਿਆਰਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ ਜੀ ਪ੍ਰਿੰਟ। ਠੀਕ ਹੈ ਜੀ। ਨੈਕਸਟ ਪ੍ਰਿੰਟ ਦਿੰਨੇ ਆ। ਕਿਸੇ ਕਿਸੇ ਪ੍ਰਿੰਟ 'ਚ ਸਿੰਗਲ ਸਿੰਗਲ ਸੂਟ ਹੀ ਆਏ ਆ, ਤਾਂ ਫਿਰ ਹੁਣ ਇਹ ਸਾਰੇ ਡਬਲ ਹੈਗੇ ਨੇ ਆਪਣੇ ਕੋਲ ਸੂਟ। ਤੁਸੀਂ ਸੇਮ ਸੇਮ ਲੈਣੇ ਆ, ਲੈ ਸਕਦੇ ਹੋ। ਇਹ ਦੇਖੋ ਜੀ ਸੂਟ, ਕਲਰ ਵੀ ਬਹੁਤ ਸੋਹਣਾ ਹੈ। ਤੇ ਇੱਕ ਬਹੁਤ ਪਿਆਰਾ ਜਿਹਾ ਪ੍ਰਿੰਟ ਸ਼ਰਟ ਦਾ, ਬਿਲਕੁਲ ਅਲੱਗ ਲੁੱਕ ਦਾ ਸੂਟ ਆ। ਪ੍ਰਿੰਟਿੰਗ ਬਹੁਤ ਪਿਆਰੀ ਆ। ਦੇਖੋ ਸੂਟ, ਤੁਸੀਂ ਆਫਿਸ ਵੀਅਰ ਜਿੱਦਾਂ ਮਰਜ਼ੀ ਸੂਟ ਪਾ ਸਕਦੇ ਹੋ। ਬਹੁਤ ਸੋਹਣੀ ਲੁੱਕ ਦੇ ਸੂਟ ਆ। ਧੋ ਧੋ ਕੇ ਪੈਣ ਵਾਲੇ ਸੂਟ ਨੇ ਜੀ, ਮਤਲਬ ਨਾ ਖਰਾਬ ਹੋਣ ਵਾਲੇ। ਫੁੱਲੀ ਮਸ਼ੀਨ 'ਚ ਧੋ, ਜਿੱਦਾਂ ਮਰਜ਼ੀ ਸੂਟ ਤੁਸੀਂ ਵਾਸ਼ ਕਰ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ ਜੀ। ਵੀਡੀਓ ਦੇਖਣ ਲਈ thank you, thank you so much.